ਤਕਦੀਰ ਦੀ ਤਕਦੀਰ ਭਾਗ ਪੰਦਰਾਂ। ਗੁਰਦਰਸ਼ ਨੂੰ ਤਕਦੀਰ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਆਇਆ। ਉਹ ਚੁੱਪੀ ਸਾਧ ਕੇ ਬੈਠਾ ਰਿਹਾ। ਫਿਰ ਤਕਦੀਰ ਨੂੰ ਬੱਸ ਇੰਨਾ ਕਹਿ ਕੇ ਘਰੋਂ ਬਾਹਰ ਚਲਿਆ ਗਿਆ, ਮੈਂ ਆਇਆ ਦੋ ਕੁ ਘੰਟੇ ਨੂੰ। ਦੋ ਦੋ ਘੰਟੇ ਨੂੰ ਨਹੀਂ, ਜਲਦੀ ਆ ਜਿਓ, ਗਗਨ ਨੂੰ ਲੈਣ ਜਾਣਾ ਏ ਉੱਧਰੋਂ, ਤਕਦੀਰ ਨੇ ਉਸ ਨੂੰ ਕਿਹਾ। ਮੈਂ ਲੈ ਆਊਂਗਾ ਆਉਂਦਾ ਹੋਇਆ, ਗੁਰਦਰਸ਼ ਨੇ ਰੁਕਦੇ ਨੇ ਕਿਹਾ। ਮੈਂ ਜਾਣਾ ਏ ਨਾਲ, ਚੁੱਪ ਕਰਕੇ ਮੈਨੂੰ ਨਾਲ ਲੈ ਜਾਇਓ, ਨਹੀਂ ਮੇਰੇ ਤੋਂ ਬੁਰਾ ਨਹੀਂ ਹੋਣਾ ਕੋਈ ਹੁਣ। ਬਥੇਰੀ ਦੇਤੀ ਢਿੱਲ ਤੁਹਾਡੇ ਟੱਬਰ ਨੂੰ ਮੈਂ ਨਾਲੇ ਤੁਹਾਨੂੰ, ਤਕਦੀਰ ਨੇ ਉਸ ਨੂੰ ਤਾੜਦਿਆਂ ਕਿਹਾ। ਉਸ ਦੀ ਗੱਲ ਦਾ ਹੁਣ ਗੁਰਦਰਸ਼ ਨੇ ਕੋਈ ਜਵਾਬ ਨਾ ਦਿੱਤਾ ਅਤੇ ਬਾਹਰ ਨਿਕਲ ਗਿਆ। ਤਕਦੀਰ ਵੀ ਆਪਣੇ ਘਰ ਦੇ ਕੰਮ ਕਰਨ ਲੱਗ ਪਈ। ਫਿਰ ਪੰਜ ਕੁ ਵਜੇ ਗੁਰਦਰਸ਼ ਘਰ ਆਇਆ ਅਤੇ ਤਕਦੀਰ ਨੂੰ ਨਾਲ ਲੈ ਕੇ ਗਗਨ ਨੂੰ ਲੈਣ ਲਈ ਚਲਿਆ ਗਿਆ। ਉੱਧਰ ਪਹੁੰਚ ਕੇ ਤਕਦੀਰ ਨੇ ਦੇਖਿਆ ਕਿ ਉਸਦੀ ਦਰਾਣੀ ਘਰ ਨਹੀਂ ਸੀ। ਜਦੋਂ ਉਸਨੇ ਆਪਣੀ ਸੱਸ ਨੂੰ ਉਸ ਬਾਰੇ ਪੁੱਛਿਆ ਤਾਂ ਉਹ ਬੋਲੀ, ਉਸਸੇ ਕਿਹੜਾ ਰੋਟੀ ਖਾ ਹੋ ਰਹੀ ਹੈ ਫ੍ਰੀ ਕੀ, ਔਰ ਅਪਨ ਕੀ ਕਰ ਦੱਸੋ ਬੈਠੇ ਬਿਠਾਉਂ ਕੋ ਰੋਟੀ ਖਿਲਾ ਰਹੇ ਹੈਂ, ਔਰ ਕੀ ਔਰ ਕੀ ਦੇ ਦੇਂ ਅਪਨ, ਘਰ ਪੇ ਅੱਖ ਹੈ ਸਾਲੋਂ ਕੀ ਸਬਕੀ, ਘਰ ਤੋ ਨਹੀਂ ਅਪਨ ਦੇਂਗੇ ਕਿਸੀ ਕੋ, ਐਨੀ ਜਲਦੀ ਤੋ ਨਹੀਂ ਮਿਲਨੇ ਕਾ ਕੁਛ ਕਿਸੀ ਕੋ ਵੀ। ਘਰ ਤੇਰੇ ਤੋਂ ਮੰਗਦਾ ਕਿਹੜਾ ਕੰਜਰ ਐ, ਐਵੇਂ ਤੂੰ ਵੀ ਮੂੰਹ ਮਾਰਦੀ ਏਂ, ਤੂੰ ਵੀ ਨੀ ਘੱਟ ਕਿਸੇ ਤੋਂ, ਕਹਿਣ ਨੂੰ ਤਾਂ ਕੀ ਕਹਿਣਾ ਏ। ਪਰ ਤੂੰ ਹੀ ਪਹਿਲਾਂ ਇਹ ਸਾਲੇ ਚਮਲਾ ਲਏ, ਹੁਣ ਉਹ ਤੇਰੇ ਪੈਰ ਨਹੀਂ ਲੱਗਣ ਦਿੰਦੇ ਤਾਂ ਤੂੰ ਐਂ ਬੋਲਦੀ ਰਹਿੰਦੀ ਏਂ। ਪਹਿਲਾਂ ਤਾਂ ਉਹਨਾਂ ਨੂੰ ਕੱਢ-ਕੱਢ ਕੇ ਦਿੰਦੀ ਸੀ ਪੈਸੇ, ਹੁਣ ਉਹ ਕੋਈ ਕੰਮ ਦਾ ਡੱਕਾ ਨਹੀਂ ਤੋੜਦੇ, ਹੁਣ ਤੂੰ ਬੋਲਦੀ ਰਿਹਾ ਕਰ, ਕਿਰਪਾਲ ਸਿੰਘ ਸੁਖਵੰਤ ਕੌਰ ਨੂੰ ਬੋਲਿਆ। ਆਹੋ, ਅਬ ਤੇਰੇ ਕੋ ਕੀ ਮੇਰੀ ਹੀ ਗਲਤੀ ਲੱਗਨੇ ਕੀ ਏ ਯਾਰ, ਇਕੱਲੀ ਨੇ ਤੇਰੇ ਨਿਆਣੇ ਪਾਲ ਦੀਏ ਨਾ ਤਾਂ ਕਰਕੇ। ਬੱਚੋਂ ਕੀ ਹਰ ਖ਼ਵਾਹਿਸ਼ ਪੂਰੀ ਕਰਤੀ ਰਹੀ ਹੂੰ ਮੈਂ, ਤੇਰੇ ਕੋ ਕੀ ਪਤਾ ਹੈ ਕੈਸੇ ਸੰਭਾਲਤੀ ਰਹੀ ਹੂੰ ਮੈਂ ਇਨਕੋ ਸਾਰੋਂ ਕੋ। ਸੁਖਵੰਤ ਕੌਰ ਨੇ ਕਿਰਪਾਲ ਸਿੰਘ ਨੂੰ ਕਿਹਾ। ਆਹੋ, ਤੂੰ ਕੀਤੀ ਏ ਹਰ ਖ਼ਵਾਹਿਸ਼ ਪੂਰੀ, ਕਮਾਈ ਤਾਂ ਮੈਂ ਭੇਜੀ ਏ ਤੈਨੂੰ ਕਰ ਕਰ ਬਾਹਰੋਂ, ਤੂੰ ਤਾਂ ਔਂ ਰੋਅਬ ਮਾਰਦੀ ਏਂ ਜਿਵੇਂ ਤੂੰ ਆਪ ਕਮਾ ਕੇ ਇਹਨਾਂ ਨੂੰ ਪਾਲਿਆ ਹੁੰਦਾ ਏ। ਦਿਨ ਰਾਤ ਮੈਂ ਡਿਊਟੀ ਕਰਦਾ ਰਿਹਾਂ, ਕਦੇ ਗਰਮੀ, ਸਰਦੀ, ਮੀਂਹ, ਤੂਫਾਨ ਕੁਛ ਨਹੀਂ ਦੇਖਿਆ ਮੈਂ। ਹਰ ਟਾਈਮ ਮੈਨੂੰ ਮੇਰਾ ਟੱਬਰ ਦਿਖਦਾ ਸੀ, ਜਿਹੜਾ ਟੱਬਰ ਹੁਣ ਮੈਨੂੰ ਟਿੱਚ ਨਹੀਂ ਜਾਣਦਾ।
ਹੁਣ ਸਾਲੇ ਕੰਮ ਕਰਨ ਦਾ ਨਾਂ ਹੀ ਨਹੀਂ ਲੈਂਦੇ। ਟੁੱਟਿਆਂ ਹੋਇਆਂ ਭਲਾ ਇਹਨਾਂ ਦਾ ਕੁਛ। ਸਰੀਰ ਤਾਂ ਸਾਲਿਆਂ ਦੇ ਪਲੇ ਪਏ ਨੇ ਖਾ ਖਾ ਕੇ, ਆਪੇ ਪਲਣੇ ਨੇ ਜਦ ਕੰਮ ਨਹੀਂ ਕਰਨਾ ਕੋਈ। ਕਿਰਪਾਲ ਸਿੰਘ ਬੋਲਿਆ। ਵੈਸੇ ਪਾਪਾ ਜੀ, ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ। ਕਹਿੰਦੇ ਤੁਸੀਂ ਮੰਮੀ ਜੀ ਨੂੰ, ਗਲਤੀ ਤੁਸੀਂ ਵੀ ਕੀਤੀ ਐ। ਜਿਹੜਾ ਜਿਹੜਾ ਪੜ੍ਹ ਕੇ ਹਟੀ ਗਿਆ, ਨਾਲ ਦੀ ਨਾਲ ਕੰਮ ਤੇ ਲਾ ਦਿਆ ਕਰਨਾ ਸੀ ਤੁਸੀਂ। ਨਾਲੇ ਤੁਸੀਂ ਤਾਂ ਇਹਨਾਂ ਵਿੱਚੋਂ ਇੱਕ ਅੱਧੇ ਨੂੰ ਸਰਕਾਰੀ ਨੌਕਰੀ ਤੇ ਵੀ ਸੈੱਟ ਕਰਵਾ ਸਕਦੇ ਸੀ ਕਿਧਰੇ ਨਾ ਕਿਧਰੇ। ਤੁਹਾਡੀ ਤਾਂ ਵਾਧੂ ਪਹੁੰਚ ਹੈ। ਤਕਦੀਰ ਨੇ ਕਿਰਪਾਲ ਸਿੰਘ ਨੂੰ ਕਿਹਾ। ਲੈ ਤੈਨੂੰ ਨਹੀਂ ਪਤਾ ਭਾਈ, ਮੈਂ ਆ ਬੜੇ ਨੂੰ ਭਰਤੀ ਦੇਖਣ ਨੂੰ ਕਹਿ ਤਾ ਇੱਕ ਵਾਰੀ। ਮੈਂ ਕਿਹਾ ਵੀ ਤੂੰ ਇੱਕ ਵਾਰ ਭਰਤੀ ਦੇਖਣ ਚਲਿਆ ਜਾ, ਬਾਕੀ ਮੈਂ ਆਪੇ ਸਾਂਭ ਲੂੰ। ਕਹਿੰਦਾ ਤੁਸੀਂ ਤਾਂ ਮੈਨੂੰ ਮਰਨ ਨੂੰ ਭੇਜ ਰਹੇ ਹੋ, ਤੁਸੀਂ ਤਾਂ ਜੀ ਮੈਨੂੰ ਜਿਉਂਦੇ ਨੂੰ ਨਹੀਂ ਦੇਖਣਾ ਚਾਹੁੰਦੇ। ਫਿਰ ਭਾਈ ਮੈਂ ਕੀ ਕਰਦਾ, ਚੁੱਪ ਕਰ ਗਿਆ ਫਿਰ ਮੈਂ। ਫਿਰ ਇਹਨੂੰ ਗੁਰਜਾਪ ਨੂੰ ਵੀ ਕਿਹਾ, ਤੂੰ ਦੇਖ ਲੈ ਕੋਈ ਨੌਕਰੀ ਦੇ ਫਾਰਮ ਭਰ ਕੇ ਲੈ ਦੇ ਕੇ ਬਣਾ ਦੂੰ ਤੇਰਾ ਕੰਮ। ਕਹਿੰਦਾ ਆਹੋ, ਕਹਿੰਦਾ ਆਹੋ ਤੁਸੀਂ ਤਾਂ ਸਾਨੂੰ ਬੰਨ੍ਹ ਕੇ ਬਿਨਾਂ ਬਣਾ ਕੇ ਰੱਖਣਾ ਚਾਹੁੰਦੇ ਹੋ, ਬੰਨ੍ਹ ਕੇ ਬਿਠਾ ਕੇ ਰੱਖਣਾ ਚਾਹੁੰਦੇ ਹੋ। ਆਪ ਐਸ਼ ਕੀਤੀ ਨਹੀਂ, ਸਾਨੂੰ ਕਰਨ ਨਹੀਂ ਦਿੰਦੇ। ਛੋਟੇ ਦਾ ਤਾਂ ਭਾਈ ਤੁਹਾਨੂੰ ਪਤਾ ਹੀ ਹੈ, ਬਿਮਾਰ ਰਹਿੰਦਾ ਏ ਸਾਹ ਜੇ ਕਰਕੇ, ਉਹਨੂੰ ਤਾਂ ਮੈਂ ਕਿਹਾ ਹੀ ਨਹੀਂ ਕਦੇ। ਆਹ ਕੁੜੀ ਦਾ ਤੁਹਾਨੂੰ ਆਪ ਹੀ ਪਤਾ ਸਾਰਾ ਕੁਛ। ਮੇਰੇ ਤਾਂ ਸਾਲੇ ਸਾਰੇ ਹੀ ਨਿਕੰਮੇ ਨੇ, ਕੋਈ ਵੀ ਨਹੀਂ ਚੱਜ ਦਾ ਨਿਕਲਿਆ। ਕਿਰਪਾਲ ਸਿੰਘ ਨੇ ਦਿਲ ਦਾ ਦੁੱਖ ਸੁਣਾਇਆ। ਜੇ ਨਹੀਂ ਘਰੋਂ ਦੂਰ ਜਾਣ ਲਈ ਮੰਨਦੇ ਸੀ ਤਾਂ ਉਹਨਾਂ ਨੂੰ ਕੋਈ ਕੰਮ ਕਰਾ ਦਿੰਦੇ ਆਪਣਾ ਖੁਦ ਦਾ। ਜਿਹੜੀ ਆਪਣੀ ਦੁਕਾਨ ਪਈ ਏ ਉੱਥੇ ਹੀ ਖੋਲ੍ਹ ਦਿੰਦੇ ਕੋਈ ਕੰਮ, ਦੋਏ ਤਿੰਨੇ ਕਰੀ ਜਾਂਦੇ ਇਕੱਠੇ। ਤਕਦੀਰ ਨੇ ਫੇਰ ਕਿਹਾ, ਭਾਈ ਕੀ ਕਰਾਂ ਜਦ ਮੇਰੀ ਔਲਾਦ ਹੀ ਨਹੀਂ ਚੱਜ ਦੀ। ਮੈਂ ਤਾਂ ਆਪਣੀ ਜਾਨ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਏ ਵੀ ਇਹ ਸੈੱਟ ਹੋ ਜਾਣ ਚੱਲ ਕਿਸੇ ਪਾਸੇ। ਉਹ ਜਿਹੜਾ ਤੇਰੀ ਪੇਟੀ ਨਾਲ ਕਾਊਂਟਰ ਖੜ੍ਹਾ ਕੀਤਾ ਹੋਇਆ ਏ, ਉਹ ਦੁਕਾਨ ਦਾ ਹੀ ਐ। ਗੁਰਦਰਸ਼ਨ ਨੂੰ ਕਰਕੇ ਦਿੱਤੀ ਸੀ ਮੈਂ ਦੁਕਾਨ ਬਿਜਲੀ ਦੇ ਕੰਮ ਦੀ। ਸਮਾਨ ਵੇਚਣਾ ਹੀ ਪਿਆ ਮੈਨੂੰ ਹਾਰ ਕੇ, ਜਦੋਂ ਬੈਠੇ ਨਹੀਂ ਚੱਜ ਨਾਲ ਇਹ। ਤਿੰਨਾਂ ਵਿੱਚੋਂ ਕੋਈ ਨਹੀਂ ਟਿਕ ਕੇ ਬਹਿੰਦਾ ਸੀ ਦੁਕਾਨ ਤੇ। ਕਿਰਪਾਲ ਸਿੰਘ ਨੇ ਦੱਸਿਆ।
ਤੂੰ ਕਿਉਂ ਹੁਣ ਆਪਣੇ ਦਿਮਾਗ 'ਤੇ ਬੋਝ ਪਾ ਰਿਹਾ ਏ ਯਾਰ? ਕੋਈ ਨਹੀਂ, ਅਭੀ ਬੰਦੇ ਹੈਂ, ਆਪਣੇ ਆਪ ਸੁਧਰ ਜਾਏਂਗੇ ਜਬ ਸਿਰ 'ਤੇ ਜ਼ਿੰਮੇਵਾਰੀਆਂ ਪੜੇਂਗੀ। ਅਭੀ ਨਹੀਂ ਸਮਝ ਮੇਂ ਆਨੇ ਕਾ ਇਨਕੋ ਕੁਛ ਵੀ। ਸੁਖਵੰਤ ਕੌਰ ਨੇ ਆਪਣੇ ਬੱਚਿਆਂ ਦੀਆਂ ਗਲਤੀਆਂ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਤੂੰ ਬਹਿ ਜਾ ਨੀ, ਸਭ ਤੇਰਾ ਹੀ ਕੀਤਾ ਕਰਾਇਆ ਏ, ਕਰਨੀ ਭਰਨੀ ਸਭ ਤੇਰੀ ਐ, ਨਾਲ ਮੈਨੂੰ ਵੀ ਭੁਗਤਣਾ ਪੈ ਰਿਹਾ ਏ ਹੁਣ। ਕਿਰਪਾਲ ਸਿੰਘ ਨੇ ਸੁਖਵੰਤ ਕੌਰ ਨੂੰ ਡਾਂਟਦਿਆਂ ਕਿਹਾ। ਫਿਰ ਸੁਖਵੰਤ ਕੌਰ ਦੁਬਾਰਾ ਨਾ ਬੋਲੀ। ਤਕਦੀਰ ਨੂੰ ਕਿਰਪਾਲ ਸਿੰਘ ਨੇ ਚਾਹ ਬਣਾ ਕੇ ਲਿਆਉਣ ਲਈ ਕਿਹਾ ਤਾਂ ਤਕਦੀਰ ਨੇ ਚਾਹ ਬਣਾ ਲਿਆਂਦੀ ਅਤੇ ਸਾਰਿਆਂ ਨੂੰ ਪੀਣ ਲਈ ਦੇ ਦਿੱਤੀ। ਸਭ ਨੇ ਚਾਹ ਪੀਤੀ ਅਤੇ ਫਿਰ ਉਹ ਗਗਨ ਨੂੰ ਲੈ ਕੇ ਘਰ ਆ ਗਏ। ਤਕਦੀਰ ਨੂੰ ਹੁਣ ਅਕਸਰ ਕਾਲਾ ਜਾਂ ਗੁਰਜਾਪ ਆ ਕੇ ਲੈ ਜਾਂਦੇ ਜਾਂ ਫਿਰ ਗੁਰਦਰਸ਼ ਉਸ ਨੂੰ ਛੱਡ ਆਉਂਦਾ। ਉਧਰ ਮਕਾਨ ਮਾਲਕ ਗੁਰਦਰਸ਼ ਤੋਂ ਬਿਜਲੀ ਦਾ ਬਿੱਲ ਅਤੇ ਮਕਾਨ ਦਾ ਕਿਰਾਇਆ ਮੰਗ ਰਹੇ ਸਨ। ਉਹਨਾਂ ਦੇ ਬਾਰ-ਬਾਰ ਫੋਨ ਆ ਰਹੇ ਸਨ, ਪਰ ਫਿਰ ਅਚਾਨਕ ਉਹਨਾਂ ਦੇ ਫੋਨ ਆਉਣੇ ਬੰਦ ਹੋ ਗਏ। ਜਦੋਂ ਤਕਦੀਰ ਨੂੰ ਇਹ ਗੱਲ ਮਹਿਸੂਸ ਹੋਈ ਤਾਂ ਉਸਨੇ ਗੁਰਦਰਸ਼ ਨੂੰ ਕਿਹਾ, ਪਹਿਲਾਂ ਤਾਂ ਕਦੇ ਆਂਟੀ ਕਦੇ ਅੰਕਲ ਤੁਹਾਨੂੰ ਬਾਰ-ਬਾਰ ਫੋਨ ਕਰਕੇ ਪੈਸੇ ਮੰਗਦੇ ਰਹਿੰਦੇ ਸੀ, ਹੁਣ ਤਾਂ ਕਈ ਦਿਨਾਂ ਤੋਂ ਮੈਨੂੰ ਲੱਗਦਾ ਏ ਉਹਨਾਂ ਨੇ ਪੈਸੇ ਨਹੀਂ ਮੰਗੇ। ਹੁਣ ਕਿਤੇ ਮੰਗੀ ਜਾਣਗੇ, ਅਗਲਿਆਂ ਨੂੰ ਪੈਸੇ ਮਿਲ ਗਏ ਉਹਨਾਂ ਦੇ, ਹੁਣ ਕਿਤੇ ਉਹ ਫੋਨ ਹੀ ਕਰੀ ਜਾਣਗੇ। ਗੁਰਦਰਸ਼ ਨੇ ਜਵਾਬ ਦਿੱਤਾ। ਮਤਲਬ? ਤਕਦੀਰ ਨੇ ਹੈਰਾਨ ਹੁੰਦੇ ਹੋਏ ਕਿਹਾ। ਮਤਲਬ ਇਹੀ ਕਿ ਮੈਂ ਉਹਨਾਂ ਨੂੰ ਪੈਸੇ ਦੇ ਦਿੱਤੇ, ਤਾਂ ਕਰਕੇ ਉਹਨਾਂ ਨੇ ਮੈਨੂੰ ਫੋਨ ਕਰਨਾ ਵੀ ਛੱਡ ਦਿੱਤਾ, ਗੁਰਦਰਸ਼ ਨੇ ਜਵਾਬ ਦਿੱਤਾ। ਪੈਸੇ ਕਿੱਥੋਂ ਦੇ ਦਿੱਤੇ ਤੁਸੀਂ? ਕੰਮ ਤਾਂ ਹੈ ਨਹੀਂ ਤੁਹਾਡੇ ਕੋਲ ਕੋਈ ਕਰਨ ਨੂੰ, ਪੈਸੇ ਕਿੱਥੇ ਆ ਕਿੱਥੋਂ ਆ ਗਏ? ਤੇ ਫਿਰ ਤਕਦੀਰ ਨੇ ਫੇਰ ਸਵਾਲ ਕੀਤਾ। ਪਾਪਾ ਨੇ ਦਿੱਤੇ ਸੀ ਮੈਨੂੰ ਕਿਰਾਏ ਤੇ ਬਿੱਲ ਲਈ ਪੈਸੇ, ਹੋਰ ਮੇਰੇ ਕੋਲ ਕਿੱਥੋਂ ਆਉਣੇ ਨੇ ਭਲਾ? ਗੁਰਦਰਸ਼ ਨੇ ਦੱਸਿਆ। ਫਿਰ ਦੋ ਤਿੰਨ ਕੁ ਦਿਨ ਬਾਅਦ ਅਚਾਨਕ ਗੁਰਦਰਸ਼ ਤਕਦੀਰ ਨਾਲ ਬਿਨਾਂ ਕੋਈ ਸਲਾਹ ਕੀਤੇ ਹੀ ਗੱਡੀ ਲੈ ਆਇਆ ਅਤੇ ਆਪਣੇ ਸਮਾਨ ਨੂੰ ਨਾਲ ਲਿਆਂਦੇ ਆਪਣੇ ਇੱਕ ਦੋ ਦੋਸਤਾਂ ਨਾਲ ਮਿਲ ਕੇ ਗੱਡੀ ਵਿੱਚ ਰੱਖਣ ਲੱਗ ਪਿਆ। ਜਦੋਂ ਤਕਦੀਰ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਹ ਬੋਲਿਆ, ਪਾਪਾ ਨੇ ਘਰ ਵਾਪਸ ਬੁਲਾਇਆ ਏ, ਕਹਿੰਦਾ ਘਰ ਰਹੋ, ਘਰ ਵੀ ਤੁਹਾਡਾ ਹੀ ਏ।
ਹੁਣ ਜਦੋਂ ਸਮਾਨ ਗੱਡੀ ਵਿੱਚ ਲੱਦਣ ਹੀ ਲੱਗ ਗਿਆ ਸੀ ਤਾਂ ਤਕਦੀਰ ਨੇ ਉਸ ਨੂੰ ਰੋਕਣਾ ਠੀਕ ਨਹੀਂ ਸਮਝਿਆ। ਅਗਲੇ ਦੋ ਘੰਟੇ ਬਾਅਦ ਉਹ ਸਮਾਨ ਸਮੇਤ ਆਪਣੇ ਘਰ ਪਹੁੰਚ ਗਏ। ਪਹਿਲਾਂ ਸਾਰਿਆਂ ਨੂੰ ਮਿਲ ਕੇ ਫਿਰ ਤਕਦੀਰ ਨੇ ਬਾਹਰਲੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਵਾਲੇ ਕਮਰੇ ਨੂੰ ਆਪਣੇ ਸਹੁਰੇ ਦੇ ਕਹਿਣ 'ਤੇ ਸਾਫ਼ ਕਰਕੇ ਪੋਚਾ ਲਗਾ ਦਿੱਤਾ ਅਤੇ ਫਿਰ ਪੱਖਾ ਲਗਾ ਕੇ ਫਰਸ਼ ਸੁਕਾ ਲਿਆ। ਫਿਰ ਉਹਨਾਂ ਨੇ ਆਪਣਾ ਸਾਰਾ ਸਾਮਾਨ ਕਮਰੇ ਵਿੱਚ ਰੱਖ ਕੇ ਸਲੀਕੇ ਨਾਲ ਸਜਾਇਆ। ਦੇਖੋ ਭਾਈ, ਮੈਂ ਤੁਹਾਨੂੰ ਘਰ ਬੁਲਾ ਲਿਆ ਵੀ ਚੱਲ ਇਹਦੇ ਕੋਲ ਕੋਈ ਕੰਮ ਕਾਰ ਹੈ ਨਹੀਂ, ਪਰ ਤੁਸੀਂ ਆਪਣੀ ਰੋਟੀ ਅੱਡ ਹੀ ਰੱਖਿਓ, ਆਪਣੇ ਖਰਚੇ ਆਪ ਹੀ ਕਰਿਓ, ਕਿਵੇਂ ਕਰਨੇ ਨੇ ਇਹ ਤੁਸੀਂ ਆਪੇ ਦੇਖੋ। ਬਸ ਕਿਰਾਏ ਦਾ ਪੰਦਰਾਂ ਸੌ ਫਾਲਤੂ ਨਹੀਂ ਜਾਇਆ ਕਰੂ, ਕਿਰਪਾਲ ਸਿੰਘ ਨੇ ਕਿਹਾ ਅਤੇ ਆਪਣੇ ਕਮਰੇ ਵਿੱਚ ਵਾਪਸ ਚਲਾ ਗਿਆ। ਤਕਦੀਰ ਨੇ ਕਿਰਪਾਲ ਸਿੰਘ ਦੀਆਂ ਗੱਲਾਂ ਤੋਂ ਆਉਣ ਵਾਲੀਆਂ ਚੁਣੌਤੀਆਂ ਨੂੰ ਭਾਂਪ ਲਿਆ ਸੀ। ਉਹ ਸਮਝ ਗਈ ਸੀ ਕਿ ਹੁਣ ਉਸ ਦੀ ਜ਼ਿੰਦਗੀ ਪਹਿਲਾਂ ਨਾਲੋਂ ਹੋਰ ਵੀ ਔਖੀ ਹੋਣ ਵਾਲੀ ਹੈ। ਰਾਤ ਨੂੰ ਜਦੋਂ ਤਕਦੀਰ ਆਪਣੇ ਕਮਰੇ ਵਿੱਚ ਬੈਠੀ ਗਗਨ ਨੂੰ ਰੋਟੀ ਖਿਲਾ ਰਹੀ ਸੀ ਤਾਂ ਨਾਜ਼ ਆ ਗਈ ਅਤੇ ਕਹਿਣ ਲੱਗੀ, ਆ ਗਏ ਫਿਰ ਘਰ, ਚਲੋ ਫਰੀ ਦੀ ਰੋਟੀਆਂ ਤੋੜਾ ਕਰੋ ਅਬ, ਹੈ ਨਾ। काम काज तो तुम लोगों को कोई करना है नहीं, बस खाना पीना सोना ही नहीं खत्म होता तुम लोगों का तो। एक वो महारानी कब की गई वापस नहीं आई, पीछे काम बताओ कौन करेगा। उसकी माँ ने जैसे नौकरानी लगा के दी हो, ऐसे मुंह उठा के चली गई, जाती है पेके रहने के लिए। ਤੇਰੀ ਆਦਤ ਨਹੀਂ ਜਾਂਦੀ ਕਦੇ ਮੂੰਹ ਤੋਂ ਗੰਦ ਬਕਣ ਦੀ, ਹਨਾ? ਨਾਲੇ ਰੋਟੀ ਮੇਰੀ ਗਿਣਨ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ। ਅੱਛਾ, ਰੋਟੀ ਮੇਰੇ ਪੇਕਿਆਂ ਤੋਂ ਆ ਰਹੀ ਹੈ ਫਿਲਹਾਲ ਤੇ ਮੈਂ ਉਹਨਾਂ ਦਾ ਦਿੱਤਾ ਖਾਂਦੀ ਹਾਂ। ਜਦੋਂ ਤੁਹਾਡੇ ਘਰ ਤੋਂ ਖਾਊਂਗੀ ਉਦੋਂ ਗੱਲ ਕਰੀਂ, ਲੱਗੀ ਸਮਝ? ਨਾਲੇ ਲਵੀ ਦੀ ਗੱਲ ਉਸੇ ਨਾਲ ਕਰ ਜਾਂ ਜਾਪ ਨਾਲ ਕਰ, ਮੇਰੇ ਨਾਲ ਨਾ ਬੋਲ, ਇੱਥੇ ਲੱਗੀ ਐ ਬਕਵਾਸ ਕਰਨ। ਤਕਦੀਰ ਨੇ ਉਸ ਨੂੰ ਜਵਾਬ ਦਿੱਤਾ। ਅਗਲੇ ਦਿਨ ਸਵੇਰੇ ਉੱਠ ਕੇ ਤਕਦੀਰ ਨੇ ਨਹਾ ਕੇ ਰੋਜ਼ ਵਾਂਗ ਨਿਤਨੇਮ ਕੀਤਾ ਅਤੇ ਕੰਮ ਕਰਨ ਲੱਗ ਪਈ। ਉੱਧਰ ਦਿਨ ਚੜ੍ਹਨ 'ਤੇ ਉਸ ਦਾ ਸਹੁਰਾ ਪਰਿਵਾਰ ਵੀ ਉੱਠ ਖੜ੍ਹਿਆ। ਕਿਰਪਾਲ ਸਿੰਘ ਆਇਆ ਅਤੇ ਬੋਲਿਆ, ਤਕਦੀਰ ਭਾਈ, ਆਹ ਵਿਹੜੇ ਦੀ ਸਫਾਈ ਇੱਕ ਦਿਨ ਤੂੰ ਕਰ ਦਿਆ ਕਰ, ਇੱਕ ਦਿਨ ਅਸੀਂ ਕਰ ਦਿਆ ਕਰਾਂਗੇ। ਬਾਥਰੂਮਾਂ ਦਾ ਵੀ ਇਵੇਂ ਹੀ ਕਰ ਲਓ ਵੰਡ ਕੇ। ਕੋਈ ਨਹੀਂ ਪਾਪਾ ਜੀ, ਕੰਮ ਤੋਂ ਮੈਂ ਨਾ ਕਦੇ ਟਲੀ ਆਂ, ਨਾ ਹੁਣ ਕਦੇ ਟਲਣਾ ਏ, ਤੁਸੀਂ ਬੇਫਿਕਰ ਰਹੋ, ਤਕਦੀਰ ਨੇ ਕਿਹਾ।
ਐਂ ਤਾਂ ਮੈਨੂੰ ਪਤਾ ਏ ਭਾਈ, ਲਿਆਓ ਇਹਨੂੰ ਮੇਰੇ ਕੋਲ ਫੜਾਓ ਬਿੱਲੀ। ਗਗਨ ਨੂੰ ਕਿਰਪਾਲ ਸਿੰਘ ਪਿਆਰ ਨਾਲ ਬਿੱਲੀ ਕਹਿੰਦਾ ਸੀ। ਨੂੰ ਮੈਂ ਇਹਨੂੰ ਖਿਡਾਵਾਂ, ਤੁਸੀਂ ਕੰਮ ਕਰ ਲਓ ਉੱਠ ਕੇ, ਕਿਰਪਾਲ ਸਿੰਘ ਨੇ ਕਿਹਾ ਅਤੇ ਉਸਦੀ ਗੋਦੀ ਵਿੱਚ ਬੈਠੇ ਗਗਨ ਨੂੰ ਚੁੱਕ ਲਿਆ। ਤਕਦੀਰ ਉੱਠ ਕੇ ਕੰਮ ਕਰਨ ਲੱਗ ਪਈ। ਤਕਦੀਰ ਨੇ ਵਿਹੜੇ ਦੀ ਸਫਾਈ ਕਰਨੀ ਸ਼ੁਰੂ ਕੀਤੀ ਤਾਂ ਉਸਦੀ ਸੱਸ ਆ ਗਈ ਅਤੇ ਬੋਲੀ, ਆਪਣੇ ਆਪ ਤਾਂ तेरे को पता नहीं सी लगने का, तो मैंने सोचा आप ही जाकर कह दूँ। ऊपर से लेकर आओ धोकर पौड़ियों से, समझ में तो तेरे को आना नहीं था कहे बिन। और जाप के कमरे में भी पोछा लगा देना, बाद में उसका की पता कब आएगी। लेने नहीं जा रहा ये तो, ना ही वो आ रही है। बेअकल ही पल्ले पै रहे हैं अपन के तो जितने भी पै रहे हैं। ਮੰਮੀ ਜੀ, ਤੁਸੀਂ ਉਹਨਾਂ ਵਿਚਲੀ ਗੱਲ ਨੂੰ ਸੋਲਵ ਵੀ ਕਰ ਸਕਦੇ ਹੋ। ਮੇਰੇ ਕੋਲ ਉਹਦੀਆਂ ਗੱਲਾਂ ਨੂੰ ਕਰਨ ਦੀ ਬਜਾਏ ਜੇ ਤੁਸੀਂ ਉਹਨਾਂ ਵਿਚਲੇ ਮਤਭੇਦਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰੋਗੇ ਤਾਂ ਮੈਨੂੰ ਲੱਗਦਾ ਏ ਉਹ ਜ਼ਿਆਦਾ ਵਧੀਆ ਏ। ਤਕਦੀਰ ਨੇ ਇੰਨਾ ਹੀ ਕਿਹਾ ਸੀ ਕਿ ਸੁਖਵੰਤ ਕੌਰ ਮੂੰਹ ਜਿਹਾ ਬਣਾ ਕੇ ਆਪਣੇ ਕਮਰੇ ਵਿੱਚ ਵਾਪਸ ਮੁੜ ਗਈ। तेरे को तमीज नहीं है, कैसे बात करनी है बड़ों से? तेरी माँ ने तुमको यही सिखाया है? ਆਪਣੀ ਮਾਂ ਨੂੰ ਬੁੜ-ਬੁੜ ਕਰਦੀ ਦੇਖ ਕੇ ਨਾਜ਼ ਬਾਹਰ ਵਿਹੜੇ ਵਿੱਚ ਆ ਕੇ ਤਕਦੀਰ ਨੂੰ ਬੋਲੀ, ਮੇਰੀ ਮਾਂ ਨੇ ਤਾਂ ਮੈਨੂੰ ਸਿਖਾਇਆ ਜਿਹੜਾ ਕੁਛ ਸਿਖਾਇਆ, ਪਰ ਮੈਨੂੰ ਲੱਗਦਾ ਏ ਮੰਮੀ ਜੀ ਨੇ ਤੈਨੂੰ ਕੁਝ ਨਹੀਂ ਚੱਜ ਦਾ ਸਿਖਾਇਆ, ਤਾਂ ਹੀ ਤਾਂ ਤੂੰ ਜ਼ਹਿਰ ਉਗਲਦੀ ਰਹਿੰਦੀ ਏਂ ਹਰ ਟਾਈਮ। ਮੇਰੀ ਅਕਲ 'ਤੇ ਉਂਗਲੀ ਚੁੱਕਣ ਤੋਂ ਪਹਿਲਾਂ ਆਪਣੇ ਵੱਲ ਦੇਖ, ਤੈਨੂੰ ਕਿੰਨੀ ਕੁ ਅਕਲ ਐ ਭਲਾ? ਤਕਦੀਰ ਨੇ ਉਸ ਨੂੰ ਸੁਣਾਇਆ। बस बहुत हो गया, तेरा पापा ने सिर पे चढ़ा रखा है, नहीं तो तेरे जैसों को एक मिनट लगता है मेरे को सेट करने में। मैं देर भी नहीं लगाती। आई बात समझ में? अब हुर्र हो जा मेरे सामने से। और हाँ, अपने पिल्ले को अपने पास रखा कर, इधर ना आए, नहीं तो इसकी खैर नहीं। ਨਾਜ਼ ਨੇ ਕਿਹਾ। ਕੰਮ ਕਰ ਤੂੰ ਜਾ ਕੇ, ਆਪਣੇ ਪਾਪਾ ਜੀ ਨੇ ਮੈਨੂੰ ਨਹੀਂ ਤੇਰੇ ਵਰਗੀ ਪਾਗਲ ਨੂੰ ਚੜ੍ਹਾਇਆ ਹੋਇਆ ਸਿਰ। ਤੈਨੂੰ ਹੀ ਤੈਨੂੰ ਗੱਲ ਸੈੱਟ ਕਰਨ ਦੀ ਤਾਂ ਆਪਣੇ ਦਿਮਾਗ ਦੇ ਵਿੱਚੋਂ ਵੀ ਵਹਿਮ ਕੱਢ ਦੇਂਗੀ ਤਾਂ ਚੰਗਾ ਏ ਕਿ ਭੌਂਕਣਾ ਸਿਰਫ ਤੈਨੂੰ ਹੀ ਆਉਂਦਾ ਏ। ਬੋਲਣ ਨੂੰ ਮੈਂ ਕਿਹੜਾ ਭੁੱਲੀ ਹੋਈ ਆਂ।
ਪਰ ਮੈਂ ਤੇਰੇ ਵਰਗੀ ਘਟੀਆ ਕੁੜੀ ਦੇ ਮੂੰਹ ਨਹੀਂ ਲੱਗਦੀ। ਅੱਛਾ, ਹੁਰਰ ਤੂੰ ਹੁਰਰ ਤਾਂ ਤੂੰ ਹੋ, ਆਪਣੇ ਸਹੁਰੇ ਜਾ। ਇਹ ਸਾਡਾ ਘਰ ਹੈ ਤੇ ਅਸੀਂ ਇੱਥੇ ਹੀ ਰਹਾਂਗੇ, ਲੱਗੀ ਸਮਝ ਤੈਨੂੰ? ਗਗਨ ਨੂੰ ਪਿੱਲਾ ਕਹਿਣ ਤੋਂ ਪਹਿਲਾਂ ਸੋਚ ਕਿ ਜੇ ਤੇਰੇ ਮਾਂ-ਬਾਪ ਨੇ ਪਹਿਲਾ ਪਿੱਲਾ ਜੰਮਿਆ ਸੀ ਤਾਂ ਉਹ ਵੱਡਾ ਹੋ ਕੇ ਪਿੱਲਾ ਪੈਦਾ ਕਰਨ ਦੇ ਕਾਬਲ ਹੋਇਆ ਹੋਣਾ ਏ। ਇਸ ਹਿਸਾਬ ਨਾਲ ਤਾਂ ਤੂੰ ਪਾਪਾ ਜੀ ਨੂੰ ਵੀ ਪਿੱਲਾ ਹੀ ਕਹਿ ਰਹੀ ਹੈਂ ਇੱਕ ਤਰ੍ਹਾਂ ਨਾਲ, ਕਿ ਨਹੀਂ? ਤਕਦੀਰ ਨੇ ਦਲੀਲ ਨਾਲ ਕਿਹਾ। ਤੇਰੇ ਸੇ ਤੋ ਨਾ ਬਾਤ ਕਰਨਾ ਹੀ ਬੇਕਾਰ ਹੈ, ਮੈਂ ਤੇਰੇ ਸੇ ਬਾਤ ਵੀ ਨਹੀਂ ਕਰਨਾ ਚਾਹਤੀ, ਓਕੇ? ਨਾਜ਼ ਨੇ ਕਿਹਾ। ਤਾਂ ਤੇਰੇ ਨਾਲ ਗੱਲ ਕਰਦਾ ਵੀ ਕਿਹੜਾ ਕੰਜਰ ਐ? ਵੱਡੀ ਆਈ, ਬੋਲਣ ਦਾ ਤੈਨੂੰ ਪਤਾ ਨਹੀਂ ਵੀ ਕਿਵੇਂ ਕਿੱਥੇ ਦਫਾ ਕੀ ਬੋਲਣਾ ਏ। ਮੈਨੂੰ ਚੱਲੀ ਏ ਅਕਲ ਸਿਖਾਉਣ। ਤਕਦੀਰ ਨੇ ਮੂੰਹ ਤੋੜ ਜਵਾਬ ਦਿੱਤਾ ਤਾਂ ਨਾਜ਼ ਫਿੱਟ-ਫਿੱਟ ਕਰਦੀ ਅੰਦਰ ਚਲੀ ਗਈ। ਤਕਦੀਰ ਨੇ ਉੱਪਰੋਂ ਉੱਪਰੋਂ ਪੌੜੀਆਂ ਤੋਂ ਲੈ ਕੇ ਸਾਰਾ ਵਿਹੜਾ ਧੋ ਕੇ ਵਾਈਪਰ ਨਾਲ ਪਾਣੀ ਖਿੱਚ ਦਿੱਤਾ। ਇੰਨੇ ਨੂੰ ਗਗਨ ਰੋਣ ਲੱਗ ਪਿਆ। ਕਿਰਪਾਲ ਸਿੰਘ ਨੇ ਉਸ ਨੂੰ ਤਕਦੀਰ ਨੂੰ ਫੜਾ ਦਿੱਤਾ ਅਤੇ ਤਕਦੀਰ ਉਸ ਨੂੰ ਖਿਲਾਉਣ ਪਿਲਾਉਣ ਲੱਗ ਪਈ। ਥੋੜ੍ਹੀ ਦੇਰ ਬਾਅਦ ਕਿਰਪਾਲ ਸਿੰਘ ਨੇ ਆ ਕੇ ਉਸ ਨੂੰ ਗੁਰਜਾਪ ਦੇ ਕਮਰੇ ਵਿੱਚ ਪੋਚਾ ਲਗਾਉਣ ਲਈ ਕਿਹਾ। ਤਕਦੀਰ ਉੱਠ ਕੇ ਪੋਚਾ ਲਗਾਉਣ ਲਈ ਚਲੀ ਗਈ। ਨਾਜ਼ ਨੇ ਪਹਿਲਾਂ ਹੀ ਝਾੜੂ ਲਗਾ ਦਿੱਤਾ ਸੀ। ਤਕਦੀਰ ਪੋਚਾ ਲਗਾ ਰਹੀ ਸੀ ਕਿ ਗੁਰਜਾਪ ਦਾ ਫੋਨ ਉਸਦੇ ਸਿਰਹਾਣੇ ਕੋਲ ਪਿਆ ਵੱਜਣ ਲੱਗ ਪਿਆ। ਤਕਦੀਰ ਨੇ ਸੁੱਤੇ ਪਏ ਗੁਰਜਾਪ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਗੂੜ੍ਹੀ ਨੀਂਦ ਵਿੱਚ ਹੋਣ ਕਰਕੇ ਉੱਠ ਹੀ ਨਹੀਂ ਸੀ ਰਿਹਾ। ਤਕਦੀਰ ਨੇ ਉਸ ਨੂੰ ਉਠਾਉਣਾ ਛੱਡ ਕੇ ਉਸਦਾ ਬਾਰ-ਬਾਰ ਵੱਜ ਰਿਹਾ ਫੋਨ ਚੁੱਕ ਲਿਆ। ਫੋਨ ਉੱਪਰ ਡਾਰਲਿੰਗ ਲਿਖਿਆ ਫਲੈਸ਼ ਹੋ ਰਿਹਾ ਸੀ, ਜਿਸ ਤੋਂ ਉਸਨੇ ਅੰਦਾਜ਼ਾ ਲਗਾਇਆ ਕਿ ਫੋਨ ਲਵਲੀ ਦਾ ਹੈ। ਉਸਨੇ ਫੋਨ ਚੁੱਕ ਕੇ ਹੈਲੋ ਕਿਹਾ ਤਾਂ ਸਾਹਮਣੇ ਤੋਂ ਲਵਲੀ ਬੋਲੀ, ਹੈਲੋ, ਹਾਂ, ਉਹ ਮੈਂ ਪੋਚਾ ਲਗਾ ਰਹੀ ਸੀ ਤੇਰੇ ਕਮਰੇ 'ਚ, ਪਾਪਾ ਜੀ ਕਹਿੰਦੇ ਕਈ ਦਿਨਾਂ ਤੋਂ ਲਾਇਆ ਨਹੀਂ ਕਿਸੇ ਨੇ, ਤੂੰ ਲਾ ਦੇ ਪੋਚਾ, ਤਕਦੀਰ ਨੇ ਦੱਸਿਆ। ਦੀਦੀ ਜਾਪ ਕਿੱਥੇ ਐ? ਲਵਲੀ ਨੇ ਪੁੱਛਿਆ। ਸੁੱਤਾ ਪਿਆ ਏ, ਮੈਂ ਬਹੁਤ ਉਠਾਇਆ, ਉੱਠਿਆ ਨਹੀਂ। ਫਿਰ ਮੈਂ ਸੋਚਿਆ ਤੂੰ ਪਰੇਸ਼ਾਨ ਨਾ ਹੋਵੇਂ ਵੀ ਪਤਾ ਫੋਨ ਪਤਾ ਨਹੀਂ ਕਿਉਂ ਚੱਕਦਾ ਚੱਕਦਾ ਨਹੀਂ, ਮੈਂ ਤਾਂ ਚੁੱਕ ਲਿਆ ਵੀ ਚੱਲ ਦੱਸ ਦਿੰਦੀ ਆਂ ਵੀ ਉਹ ਸੁੱਤਾ ਪਿਆ ਏ, ਤਕਦੀਰ ਨੇ ਕਿਹਾ। ਚਲੋ ਠੀਕ ਹੈ ਦੀਦੀ, ਮੈਂ ਫੇਰ ਕਰ ਲੂੰਗੀ, ਕਹਿ ਕੇ ਲਵਲੀ ਨੇ ਫੋਨ ਕੱਟ ਦਿੱਤਾ। ਤਕਦੀਰ ਨੇ ਪੋਚਾ ਲਗਾਇਆ ਅਤੇ ਆਪਣੇ ਕਮਰੇ ਵਿੱਚ ਵਾਪਸ ਚਲੀ ਗਈ ਅਤੇ ਗਗਨ ਨੂੰ ਬਿਠਾ ਕੇ ਪੜ੍ਹਾਉਣ ਲੱਗ ਪਈ।
ਉੱਧਰ ਥੋੜ੍ਹੀ ਦੇਰ ਬਾਅਦ ਦੁਬਾਰਾ ਲਵਲੀ ਦਾ ਫੋਨ ਆ ਗਿਆ। ਉਦੋਂ ਤੱਕ ਗੁਰਜਾਪ ਵੀ ਉੱਠ ਗਿਆ। ਉਸਨੇ ਫੋਨ ਚੁੱਕਿਆ ਅਤੇ ਆਪਣੀ ਮਾਂ ਸੁਖਵੰਤ ਕੌਰ ਤੋਂ ਲੁਕਾਉਣ ਲਈ ਕਿ ਉਸਨੂੰ ਪਤਾ ਨਾ ਲੱਗੇ ਉਹ ਦੋਵੇਂ ਫੋਨ 'ਤੇ ਗੱਲ ਕਰਦੇ ਹਨ, ਤਕਦੀਰ ਦੇ ਕਮਰੇ ਨਾਲ ਬਣੇ ਕਮਰੇ ਵਿੱਚ ਜਾ ਕੇ ਗੱਲ ਕਰਨ ਲੱਗ ਪਿਆ। ਹੈਲੋ, ਹਾਂ ਪੁੱਤ, ਮੈਂ ਪਹਿਲਾਂ ਸੁੱਤਾ ਪਿਆ ਸੀ ਬੁੱਗੇ, ਹੋਰ ਦੱਸ ਠੀਕ ਏ ਸਭ? ਛੋਟੇ ਲਵਲੀ ਦੇ ਭੈਣ ਭਰਾ ਕਿਵੇਂ ਨੇ? ਗੁਰਜਾਪ ਨੇ ਫੋਨ ਚੁੱਕਦੇ ਹੀ ਸਵਾਲ ਕਰ ਦਿੱਤੇ। ਕੋਈ ਨਹੀਂ, ਉਹਨਾਂ ਦੀਆਂ ਛੱਡੋ, ਤੁਸੀਂ ਦੱਸੋ ਵੀ ਆਹ ਤੁਹਾਡੀ ਭਰਜਾਈ ਤੁਹਾਡੇ ਕਮਰੇ ਵਿੱਚ ਕੀ ਕਰਦੀ ਫਿਰਦੀ ਸੀ ਐਨੀ ਸਵੇਰੇ, ਨਾਲੇ ਉਹ ਵੀ ਮੇਰੀ ਗੈਰ ਗੈਰ ਹਾਜ਼ਰੀ ਵਿੱਚ? ਲਵਲੀ ਨੇ ਪੁੱਛਿਆ। ਕਦੋਂ ਆਈ ਭਰਜਾਈ ਮੇਰੇ ਕਮਰੇ ਵਿੱਚ, ਮੈਨੂੰ ਤਾਂ ਪਤਾ ਨਹੀਂ, ਗੁਰਜਾਪ ਨੇ ਕਿਹਾ। ਹਾਂ, ਹੁਣ ਤੁਸੀਂ ਜਮਾਂ ਹੀ ਅਣਜਾਣ ਬਣ ਜਾਓ ਹਨਾ, ਲਵਲੀ ਨੇ ਗੁੱਸਾ ਜਤਾਇਆ। ਕਸਮ ਨਾਲ ਪੁੱਤ, ਮੈਨੂੰ ਨਹੀਂ ਪਤਾ ਕਦੋਂ ਆਈ ਸੀ ਭਰਜਾਈ ਆਪਣੇ ਕਮਰੇ ਵਿੱਚ, ਗੁਰਜਾਪ ਨੇ ਆਪਣੀ ਸਫਾਈ ਪੇਸ਼ ਕੀਤੀ। ਮੈਂ ਪਹਿਲਾਂ ਫੋਨ ਕੀਤਾ ਸੀ, ਉਹਨੇ ਹੀ ਚੁੱਕਿਆ ਸੀ, ਕਹਿੰਦੀ ਪੋਚਾ ਲਾਉਣ ਆਈ ਸੀ। ਜੇ ਨਹੀਂ ਕੰਮ ਹੁੰਦਾ ਤਾਂ ਨੌਕਰ ਰੱਖ ਲਵੇ ਤੇਰੀ ਮਾਂ, ਉਹਨੂੰ ਕੰਮ ਕਰਨ ਨੂੰ ਬੁਲਾ ਲੈਂਦੀ ਏ, ਨਹੀਂ ਤਾਂ ਆਪਣੀ ਕੁੜੀ ਤੋਂ ਲਵਾ ਲਵੇ ਪੋਚੇ। ਦੇਖਾਂ ਕਿੰਨੇ ਕੁ ਲਾ ਕੇ ਦਿੰਦੀ ਏ ਪੋਚੇ ਉਹਨੂੰ, ਵੱਡੇ ਅਮੀਰ ਬਣਦੇ ਨੇ। ਨਾਲੇ ਮੈਂ ਤੇਰੀ ਭਰਜਾਈ ਨੂੰ ਨਹੀਂ ਜਰ ਸਕਦੀ ਤੇਰੇ ਨਾਲ, ਲੱਗੀ ਸਮਝ ਕਿ ਪਾਵਾਂ ਖਾਨੇ ਚੰਗੀ ਤਰ੍ਹਾਂ? ਲਵਲੀ ਨੇ ਹੋਰ ਗੁੱਸਾ ਦਿਖਾਇਆ। ਲਵੂ ਪੁੱਤ, ਐਦਾਂ ਦੀ ਕੋਈ ਗੱਲ ਨਹੀਂ ਮੇਰੇ ਤੇ ਭਰਜਾਈ ਵਿੱਚ। ਮੈਂ ਤੇ ਕਾਲੇ ਨੇ ਹਮੇਸ਼ਾ ਉਹਨਾਂ ਦੀ ਇੱਜ਼ਤ ਕੀਤੀ ਹੈ ਤੇ ਕਰਦੇ ਰਹਾਂਗੇ। ਉਹ ਬਹੁਤ ਪਾਕ ਪਵਿੱਤਰ ਨੇ, ਸਗੋਂ ਮੈਂ ਇਹੀ ਕਹੂੰਗੀ ਵੀ ਦੇਵੀ ਹੈ ਮੇਰੀ ਭਰਜਾਈ। ਉਹਦੇ 'ਤੇ ਇਹੋ ਜਿਹੇ ਇਲਜ਼ਾਮ ਲਾਉਣੇ ਪਰਮਾਤਮਾ 'ਤੇ ਉਂਗਲੀ ਚੁੱਕਣ ਬਰਾਬਰ ਹੈ। ਉਹ ਬਹੁਤ ਹੀ ਜ਼ਿਆਦਾ ਨੇਕ ਦਿਲ ਤੇ ਪਾਕ ਰੂਹ ਨੇ। ਮੈਂ ਉਹਨਾਂ ਲਈ ਕਿਸੇ ਦੇ ਵੀ ਮੂੰਹ ਤੋਂ ਕੁਛ ਗਲਤ ਨਹੀਂ ਸੁਣ ਸਕਦਾ। ਮਾਂ ਸਮਾਨ ਨੇ ਉਹ ਤਾਂ ਮੇਰੇ, ਗੁਰਜਾਪ ਨੇ ਉਸਨੂੰ ਸਮਝਾਇਆ। ਉਸਨੂੰ ਇਸ ਤਰ੍ਹਾਂ ਕਹਿੰਦੇ ਹੋਏ ਆਪਣੇ ਕਮਰੇ ਵਿੱਚ ਬੈਠੀ ਤਕਦੀਰ ਨੇ ਸੁਣਿਆ ਤਾਂ ਉਸਨੂੰ ਬਹੁਤ ਧੱਕਾ ਲੱਗਿਆ, ਪਰ ਗੁਰਜਾਪ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਸਨੂੰ ਪਤਾ ਲੱਗ ਗਿਆ ਹੈ। ਗੁਰਜਾਪ ਨੇ ਲਵਲੀ ਨੂੰ ਤਾਂ ਸਮਝਾ ਲਿਆ, ਪਰ ਤਕਦੀਰ ਦੀ ਹਾਲਤ ਬਹੁਤ ਖਰਾਬ ਹੋ ਗਈ। ਉਸਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਰੇ ਤਾਂ ਕੀ ਕਰੇ।
ਉਸ ਦੀਆਂ ਅੱਖਾਂ ਅੱਗੇ ਕਈ ਮਹੀਨੇ ਪਹਿਲਾਂ ਦਾ ਉਹ ਵਾਕਿਆ ਘੁੰਮ ਗਿਆ, ਜਦੋਂ ਇਸ ਤਰ੍ਹਾਂ ਲਵਲੀ ਰੁੱਸ ਕੇ ਪੇਕੇ ਚਲੀ ਗਈ ਸੀ ਅਤੇ ਗੁਰਜਾਪ ਰੋਜ਼ ਤਕਦੀਰ ਵੱਲ ਆ ਕੇ ਰੋਟੀ ਖਾ ਕੇ ਜਾਂਦਾ ਸੀ। ਉਹ ਗੁਰਦਰਸ਼ ਦੇ ਘਰ ਹੋਣ ਸਮੇਂ ਆ ਕੇ ਰੋਟੀ ਖਾ ਜਾਇਆ ਕਰਦਾ ਸੀ ਅਤੇ ਉਹਨਾਂ ਦੋਵਾਂ ਨੂੰ ਇਹ ਵੀ ਕਹਿ ਜਾਂਦਾ ਸੀ ਕਿ ਉਹ ਘਰ ਨਾ ਦੱਸਣ, ਕਿਉਂਕਿ ਉਹ ਘਰਦਿਆਂ ਸਾਹਮਣੇ ਖੁਦ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਅਤੇ ਭੁੱਖਾ ਪਿਆਸਾ ਦਿਖਾਉਣ ਦੀ ਕੋਸ਼ਿਸ਼ ਕਰਦਾ ਸੀ, ਤਾਂ ਜੋ ਉਸਦੀ ਇਹ ਹਾਲਤ ਨੂੰ ਦੇਖ ਕੇ ਉਹ ਲਵਲੀ ਨਾਲ ਗੱਲ ਕਰਕੇ ਉਸ ਤੋਂ ਆਪਣੀਆਂ ਗਲਤੀਆਂ ਲਈ ਮੁਆਫੀ ਮੰਗ ਲੈਣ ਅਤੇ ਉਸ ਨੂੰ ਜਾ ਕੇ ਵਾਪਸ ਲੈ ਆਉਣ। ਉਹ ਲਵਲੀ ਨੂੰ ਵੀ ਇਹੀ ਜਤਾਉਂਦਾ ਸੀ ਕਿ ਉਹ ਉਸਦੇ ਜਾਣ ਬਾਅਦ ਬਹੁਤ ਪਰੇਸ਼ਾਨ ਰਹਿੰਦਾ ਹੈ ਅਤੇ ਰੋਟੀ ਵੀ ਨਹੀਂ ਖਾਂਦਾ। ਇੱਕ ਦਿਨ ਉਸਨੇ ਤਕਦੀਰ ਨਾਲ ਲਵਲੀ ਦੀ ਗੱਲ ਵੀ ਕਰਵਾਈ ਸੀ ਅਤੇ ਉਸ ਨੂੰ ਵੀ ਲਵਲੀ ਨੂੰ ਉਪਰੋਕਤ ਗੱਲਾਂ ਹੀ ਦੱਸਣ ਲਈ ਕਿਹਾ ਸੀ। ਜਦੋਂ ਤਕਦੀਰ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੋਲੀ, ਇਹਨੂੰ ਕਹਿ ਦੇ ਕਿ ਕੰਮ ਕਾਰ ਕਰੇ ਕੋਈ, ਐ ਨਹੀਂ ਟਾਈਮ ਲੰਘਦਾ ਹੁੰਦਾ। ਪਹਿਲਾਂ ਤਾਂ ਇਹਨਾਂ ਦੇ ਘਰ ਦੇ ਇਹਨਾਂ ਨੂੰ ਝੂਠ ਬੋਲ ਕੇ ਵਿਆਹ ਲੈਂਦੇ ਨੇ, ਫਿਰ ਆਪਣੇ ਵਰਗਿਆਂ ਨੂੰ ਬੋਲਣ ਲੱਗ ਪੈਂਦੇ ਨੇ ਵੀ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ। ਅਸੀਂ ਖਰਚਾ ਕਰਦੇ ਹਾਂ, ਵਿਹਲਿਆਂ ਨੂੰ ਰੋਟੀ ਖਿਲਾਉਂਦੇ ਹਾਂ। ਪਹਿਲਾਂ ਕੰਮ ਲੱਗੇ ਫਿਰ ਮੈਨੂੰ ਲੈ ਜੇ। ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ ਇਹਦੇ ਘਰਦਿਆਂ ਦੀਆਂ ਗੱਲਾਂ। ਨਾਲੇ ਇਹਨੂੰ ਰੋਟੀ ਦੇ ਦਿਆ ਕਰੋ, ਭੁੱਖੇ ਮਰਨ ਦੀ ਕੋਈ ਲੋੜ ਨਹੀਂ ਇਹਨੂੰ। ਨਾਲੇ ਜੇ ਕੰਮ ਨਹੀਂ ਕਰਨਾ ਤਾਂ ਮੈਨੂੰ ਤਲਾਕ ਦੇ ਦੇਵੇ। ਇੱਦਾਂ ਨਹੀਂ ਕਹੀਦਾ ਹੁੰਦਾ, ਰੋਟੀ ਮੈਂ ਦੇ ਦਿਆ ਕਰੂੰਗੀ, ਪਰ ਕੰਮ ਤਾਂ ਜੇ ਇਹਦਾ ਦਿਲ ਕਰੂ ਤਾਂ ਕਰੂ, ਆਪਾਂ ਥੋੜ੍ਹਾ ਇਹਦੇ 'ਤੇ ਕੋਈ ਜ਼ੋਰ ਜ਼ਬਰਦਸਤੀ ਕਰ ਸਕਦੇ ਹਾਂ ਭਲਾ। ਇਹਨਾਂ ਨੇ ਨਿਆਣੇ ਹੁੰਦਿਆਂ ਨੂੰ ਕੰਮ ਨਹੀਂ ਲਾਇਆ, ਹੁਣ ਇਹ ਕਰਦੇ ਨਹੀਂ, ਐਸ਼ ਕਰਨੀ ਗਿੱਝ ਗਏ, ਹੁਣ ਕੰਮ ਕਿੱਥੋਂ ਕਰਨਾ ਇਹਨਾਂ ਨੇ? ਨਾਲੇ ਖਰਚਾ ਮਿਲਦਾ ਏ ਇਹਨਾਂ ਨੂੰ ਮਾਂ ਤੋਂ, ਇਹਨਾਂ ਨੇ ਕੀ ਕਰਨਾ ਇਹ ਕੰਮ? ਤਕਦੀਰ ਨੇ ਕਿਹਾ। ਇਹ ਮੈਨੂੰ ਤਲਾਕ ਦੇ ਦੇਵੇ ਫਿਰ, ਜੇ ਖਰਚਾ ਨਹੀਂ ਚੁੱਕ ਸਕਦਾ ਤਾਂ, ਲਵਲੀ ਬੋਲੀ। ਉਸਦਾ ਫੋਨ ਸਪੀਕਰ 'ਤੇ ਸੀ, ਇਸ ਲਈ ਕੋਲ ਖੜ੍ਹਾ ਗੁਰਜਾਪ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਹ ਬੋਲਿਆ, ਨਹੀਂ, ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ ਲਵੂ, ਮੈਂ ਮਰ ਜੂੰਗਾ ਜੇ ਤੂੰ ਮੈਨੂੰ ਤਲਾਕ ਦੇਣ ਬਾਰੇ ਸੋਚਿਆ ਵੀ। ਰਹੀ ਗੱਲ ਕੰਮ ਦੀ, ਉਹ ਮੈਂ ਅੱਜ ਪਹਿਲੇ ਦਿਨ ਜਾ ਹੀ ਰਿਹਾਂ। ਕੋਈ ਨਹੀਂ, ਮੈਂ ਰੋਟੀ ਪਕਵਾ ਕੇ ਟਿਫਨ ਵਿੱਚ ਪਵਾ ਲਵਾਂ ਭਰਜਾਈ ਤੋਂ, ਫੇਰ ਜਾਂਦਾ ਏਂ। ਕੱਲ੍ਹ ਹੀ ਮੈਨੂੰ ਕੰਮ ਮਿਲਿਆ ਹੈ।
ਹਾਲਾਂਕਿ ਕੰਮ ਮਿਲਿਆ ਜ਼ਰੂਰ ਸੀ, ਪਰ ਉਹ ਉਨੇ ਕੁ ਹੀ ਦਿਨ ਕੰਮ 'ਤੇ ਗਿਆ ਜਿੰਨੇ ਦਿਨ ਤੱਕ ਲਵਲੀ ਨਾ ਆਈ। ਜਦੋਂ ਉਹ ਆ ਗਈ ਤਾਂ ਉਹ ਫੇਰ ਵਿਹਲਾ ਬੈਠ ਗਿਆ। ਫਿਰ ਤਕਦੀਰ ਨੇ ਲਵਲੀ ਦੀ ਮੰਮੀ ਨਾਲ ਵੀ ਗੱਲ ਕੀਤੀ ਅਤੇ ਉਹਨਾਂ ਨੂੰ ਲਵਲੀ ਨੂੰ ਸਮਝਾਉਣ ਲਈ ਕਿਹਾ। ਉਸਨੇ ਲਵਲੀ ਨੂੰ ਕਈ ਵਾਰ ਸਮਝਾਇਆ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਨਾਲੇ ਉਹ ਦੁਖੀ ਐ ਤੇਰੇ ਬਿਨਾਂ, ਨਾਲੇ ਤੂੰ ਤੇਰੇ ਮੰਮੀ ਹੁਣਾਂ ਨੇ ਤੈਨੂੰ ਕੀ ਪਤਾ ਏ ਕਿੰਨੀ ਕੁ ਮੁਸ਼ਕਿਲ ਨਾਲ ਵਿਆਹਿਆ ਹੋਣਾ ਏ, ਪਤਾ ਨਹੀਂ ਕਿੰਨਾ ਕੁ ਕਰਜ਼ਾ ਚੁੱਕਿਆ ਹੋਊ, ਕਿਹਦੇ ਕਿਹਦੇ ਅੱਗੇ ਹੱਥ ਅੱਡੇ ਹੋਣਗੇ। ਪਿੱਛੇ ਮੁੜ ਕੇ ਦੇਖ, ਤੇਰੇ ਭੈਣ ਭਰਾ ਵੀ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਦੇ ਵੀ ਸੌ ਖਰਚੇ ਹੁੰਦੇ ਹੋਣਗੇ। ਫੇਰ ਵੱਡੇ ਹੋਇਆਂ ਦੇ ਵਿਆਹ ਵੀ ਕਰਨੇ ਨੇ। ਅਜੇ ਤੂੰ ਕਹਿੰਦੀ ਸੀ ਘਰ ਵੀ ਬਣਾਉਣਾ ਏ ਤੁਸੀਂ ਪੱਕਾ, ਜੇ ਤੂੰ ਫੇਰ ਉਹਨਾਂ 'ਤੇ ਬੋਝ ਬਣ ਕੇ ਘਰ ਬਹਿ ਗਈ ਤਾਂ ਕਿਵੇਂ ਤੇ ਕਿਹੜੇ ਹੌਸਲੇ ਨਾਲ ਕਰਨਗੇ ਉਹ ਵਿਚਾਰੇ ਇੰਨਾ ਕੁਛ। ਜੇ ਜ਼ਿਆਦਾ ਹੀ ਬੋਲਦੀ ਐ ਮੰਮੀ ਤਾਂ ਤੁਸੀਂ ਚਾਰ ਬੰਦਿਆਂ ਵਿੱਚ ਬਹਿ ਕੇ ਗੱਲ ਕਰ ਲਓ, ਪਰ ਏਦਾਂ ਨਾ ਘਰ ਖਰਾਬ ਕਰੋ। ਤੇਰੀ ਛੋਟੀ ਭੈਣ ਸਮਝ ਕੇ ਕਹਿ ਰਹੀ ਆਂ ਮੈਂ, ਬਾਕੀ ਤੇਰੀ ਮਰਜ਼ੀ। ਗੁਰਜਾਪ ਨੇ ਅੱਡ ਹੋਣ ਬਾਰੇ ਗੱਲ ਕਰੀ ਤਾਂ ਸੁਖਵੰਤ ਕੌਰ ਨੇ ਹਿੱਸਾ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਜੇ ਉਹ ਜ਼ਿਆਦਾ ਔਖੇ ਨੇ ਘਰ ਤਾਂ ਕਿਰਾਏ 'ਤੇ ਰਹਿ ਲੈਣ। ਇੱਕ ਦਿਨ ਕਿਰਪਾਲ ਸਿੰਘ ਨੇ ਵੀ ਤਕਦੀਰ ਨੂੰ ਆ ਕੇ ਕਿਹਾ ਸੀ, ਭਾਈ ਉਹ ਘਰ ਤੇਰੀ ਮੰਮੀ ਨਾਲ ਗੁੱਸੇ ਐ, ਰੋਟੀ ਪਾਣੀ ਨਹੀਂ ਖਾਂਦਾ, ਭੁੱਖਾ ਤੁਰਿਆ ਫਿਰਦਾ ਰਹਿੰਦਾ ਏ। ਮੈਨੂੰ ਪਤਾ ਏ ਬਿੱਲੀ ਨਾਲ ਖੇਡਣ ਆਉਂਦਾ ਹੋਊ ਉਹ ਇੱਧਰ ਤੁਹਾਡੇ ਕੋਲ, ਉਹਨੂੰ ਰੋਟੀ ਖਿਲਾ ਦਿਆ ਕਰੋ ਬਣਾ ਕੇ, ਸਾਡਾ ਢਿੱਡ ਤੜਫਦਾ ਏ, ਉਹਨੂੰ ਤਾਂ ਨਹੀਂ ਸ਼ਰਮ ਸਾਲੇ ਨੂੰ। ਇੱਕ ਆਹ ਤੇਰੀ ਮੰਮੀ ਨੂੰ ਨਹੀਂ ਅਕਲ, ਨਿਰਣਾ ਦੇ ਵਸਾਏ ਵਸਾਏ ਨਿਆਣਿਆਂ ਦੇ ਵਸੇ ਵਸਾਏ ਘਰ ਖਰਾਬ ਕਰਨ ਨੂੰ ਫਿਰਦੀ ਰਹਿੰਦੀ ਐ। ਤੈਨੂੰ ਤਾਂ ਪਤਾ ਹੀ ਐ ਭਾਈ ਉਹਦੇ ਸੁਭਾਅ ਦਾ। ਨਾਲੇ ਜੇ ਹੋ ਸਕਦਾ ਹੋਵੇ ਤਾਂ ਲਵਲੀ ਨੂੰ ਵੀ ਕਹਿ ਦੀਂ ਵਾਪਸ ਆ ਜੇ, ਨਹੀਂ ਤਾਂ ਇਹ ਸਾਲੇ ਨੇ ਕੁਛ ਕਰ ਲੈਣਾ ਏ। ਤਕਦੀਰ ਨੇ ਯਾਦ ਕਰਕੇ ਅੱਖਾਂ ਭਰ ਲਈਆਂ। ਉਹ ਸੋਚ ਰਹੀ ਸੀ ਕਿ ਪਹਿਲਾਂ ਤਾਂ ਉਸਨੇ ਉਹਨਾਂ ਦਾ ਘਰ ਜੋੜਿਆ, ਪਰ ਹੁਣ ਉਹੀ ਲਵਲੀ ਉਸ ਉੱਤੇ ਸ਼ੱਕ ਕਰ ਰਹੀ ਸੀ। ਖੈਰ, ਕਿਸੇ ਤਰ੍ਹਾਂ ਗੁਰਜਾਪ ਨੇ ਉਸ ਨੂੰ ਤਕਦੀਰ ਦੀ ਸੱਚਾਈ ਸਮਝਾ ਹੀ ਦਿੱਤੀ, ਪਰ ਤਕਦੀਰ ਆਪਣੇ ਮਨ 'ਤੇ ਲਵਲੀ ਦੀਆਂ ਗੱਲਾਂ ਨੂੰ ਲਗਾ ਕੇ ਹੀ ਬੈਠ ਗਈ ਸੀ।
ਕਈ ਦਿਨਾਂ ਤੱਕ ਉਹ ਬਿਮਾਰ ਵੀ ਰਹੀ, ਪਰ ਕਿਸੇ ਨੇ ਉਸ ਨੂੰ ਦਵਾਈ ਦਵਾਉਣੀ ਤਾਂ ਦੂਰ, ਉਸ ਦਾ ਹਾਲ ਤੱਕ ਨਾ ਪੁੱਛਿਆ। ਫਿਰ ਕਾਫੀ ਦਿਨਾਂ ਬਾਅਦ ਲਵਲੀ ਵੀ ਵਾਪਸ ਆ ਗਈ ਅਤੇ ਉਸਨੇ ਤਕਦੀਰ ਤੋਂ ਮਾਫੀ ਵੀ ਮੰਗੀ, ਪਰ ਅਜਿਹੀਆਂ ਗੱਲਾਂ ਜਲਦੀ ਮਨ ਵਿੱਚੋਂ ਨਿਕਲਿਆ ਨਹੀਂ ਕਰਦੀਆਂ। ਜੇ ਨਿਕਲਦੀਆਂ ਵੀ ਨੇ ਤਾਂ ਜ਼ਖਮ ਜ਼ਰੂਰ ਰਹਿ ਜਾਂਦੇ ਹਨ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰਿਓ ਜੀ। ਧੰਨਵਾਦ।